ਲਓ ਵੀ, ਅੱਜ ਆਪਾਂ ਆਪਣੀ ਰੇਹੜੀ ਦੇ ਚੱਕੇ ਦਾ ਬੈਰਿੰਗ ਚੇਂਜ ਕਰੀ ਜਾਂਦੇ ਆ। ਤੁਹਾਨੂੰ ਦੱਸਦੇ ਆ ਵੀ ਕਿਵੇਂ ਚੇਂਜ ਹੁੰਦਾ। ਮਿਸਤਰੀ ਆ ਗਿਆ, ਇਹ ਆਪਾਂ ਨੂੰ ਅੱਜ ਦੱਸੂਗਾ ਵੀ ਬੈਰਿੰਗ ਕਿਵੇਂ ਚੇਂਜ ਕਰਦੇ ਆ। ਆਹ ਮਸਾਂ ਪੱਟਿਆ ਨਟ ਜਿਹਾ ਵਿੱਚੋਂ, ਵੱਢਿਆ ਉਹਦੇ ਨਾਲ ਕਟਰ ਨਾਲ। ਇਹ ਬੈਰਿੰਗ ਮਿਲਿਆ ਨਹੀਂ ਸਾਨੂੰ ਪਿੰਡੋਂ ਤੇ ਅਸੀਂ ਲਿਆਂਦਾ ਭਾਜ ਤੋਂ ਜਾ ਕੇ, ਮਸਾਂ ਦੁਕਾਨ ਲੱਭੀ। ਜੁਗਾੜ ਪਈ ਪਈ ਆ ਹਨਾ। ਦੱਸ ਕੀ ਕਰ ਰਹੇ ਆ ਅੱਜ ਆਪਾਂ?
ਮੈਨੂੰ ਕੀ ਪਤਾ।
ਹੈਂ? ਕਿਉਂ, ਤੈਨੂੰ ਸੂਹ ਘੱਟ ਆ ਹਜੇ? ਮੈਨੂੰ ਕੀ ਪਤਾ ਲੈ, ਮੈਂ ਅੱਖਾਂ ਬੰਨ੍ਹ ਕੇ ਲਿਆਂਦਾ ਤੈਨੂੰ ਨਾਲ ਮੈਂ। ਬਾਈਆਂ ਨੂੰ ਮਤਲਬ ਰਾਹ ਦਾ ਨਹੀਂ ਪਤਾ, ਬਾਈ ਕਹਿੰਦੇ ਹਨਾ ਪੁੱਛ ਲਈਏ ਤੇ ਪਰ ਉਹ ਨਾਲ ਦਾ ਕਹਿੰਦਾ ਰਹਿਣ ਦੇ, ਚੱਲ ਆਈਂ ਚੱਲਦੇ ਆ। ਪੁੱਛਣਗੇ, ਹਟਦੇ ਨਹੀਂ।
ਆ ਗਏ।
ਦੱਸੋ ਵੀ ਕਿਹਨਾਂ ਦਾ ਮੁੰਡਾ ਸੀ? ਇਹ ਤਾਂ ਐ ਨਹੀਂ ਪਤਾ ਕਰੀ ਕੀ ਜਾਂਦੇ ਆ, ਇਹ ਕੀ ਦੱਸੋ ਮੁੰਡਾ ਕਿਹਨਾਂ ਦਾ। ਲੈ ਵੀ ਹੈੱਡ ਮਕੈਨਿਕ ਆ ਚੁੱਕਿਆ ਸਾਡੇ ਕੋਲ, ਮਕੈਨਿਕ ਦੇ ਗਾਂਹ ਬਾਪੂ ਜੀ। ਉਹ ਕਹਿੰਦੇ ਨਾ ਇਹ ਤੋਂ ਗੱਲ ਬਣੀ ਤਾਂ ਆਪਾਂ ਬਣਾਵਾਂਗੇ। ਬਾਕੀ ਦੂਰ ਦੂਰ ਵੀ ਬਹੁਤ ਜਾਂਦਾ, ਕੰਟੈਕਟ ਆਪਾਂ ਪਾ ਦਾਂਗੇ ਵੀਡੀਓ 'ਚ ਇਹਦਾ। ਦੂਰ ਦੂਰ ਤੱਕ ਪੱਖੇ ਪੁੱਖੇ ਗਰੀਸ ਕਰਨੇ ਕੋਈ ਫੈਕਟਰੀਆਂ ਦੇ ਵਿੱਚ, ਸੈਲਰਾਂ ਦੇ ਵਿੱਚ, ਸਾਰੇ ਕੰਮ ਕਰੇ ਜਾਂਦੇ ਆ। ਇਹ ਤਾਂ ਆਪਣੇ ਇੱਥੋਂ ਟੁੱਟ ਗਿਆ ਸੀ ਬੈਰਿੰਗ।
ਚੱਕ ਨਟ ਵੀ।
ਇਹ ਨਟ ਵੀ ਤੋੜਤਾ ਮੁੰਡੇ ਨੇ ਵੀ, ਚਾਬੀ ਤੋੜ ਲਈ। ਜਾਓ ਚੱਕ ਓਏ, ਉਧਰ ਵੱਜੂ ਕਿਸੇ ਦੇ ਉਹ। ਹੋਰ ਤਾਂ ਨਹੀਂ ਕੋਈ ਨੁਕਸ ਲੱਗਦਾ ਯਾਰ, ਆਹੀ ਹੋ ਸਕਦਾ ਇਹਦੇ ਹਨਾ। ਬਾਕੀ ਇਹ ਪਾਏ ਤੋਂ ਪਤਾ ਲੱਗ ਜੂ। ਨਵੇਂ ਬੈਰਿੰਗ ਦੇ ਦਰਸ਼ਨ ਪਵਾਉਣੇ ਆ। ਸਣੇ ਸਣੇ ਖੈਂਚਾ ਜਿਹਾ ਸਾਰਾ ਕੁਝ ਹੀ ਮਿਲਿਆ ਇਹਦਾ। ਆ ਫੜੀਂ, ਖੋਲ ਖੋਲ ਕੇ ਦਿਖਾ ਮੈਂ। ਇਹਦੇ ਵਿੱਚ ਸੱਚ ਲੱਗੀ ਵੀ ਆ। ਲਓ ਜੀ, 205 ਨੰਬਰ, P205। ਆ ਨਾਲ ਇਹਦੇ ਆਹ ਸਮਾਨ ਮਿਲਿਆ, ਜਾਇਜ਼ ਰੇਟ ਤੇ ਮਿਲਿਆ। ਹੁਣ ਰੇਟ ਨਹੀਂ ਦੱਸਦੇ ਆਪਾਂ, ਕਿਉਂਕਿ ਆਪਣੇ ਪਿੰਡ ਦਾ ਹੀ ਬੰਦਾ ਸੀ ਜਿਹਨੇ ਦਿੱਤਾ ਆਪਾਂ ਨੂੰ। ਬਾਅਦ 'ਚ ਰੌਲਾ ਪੈ ਜਾਂਦਾ ਹੁੰਦਾ ਰੇਟ ਦਾ, ਆਪਾਂ ਨੂੰ ਹਿਸਾਬ ਨਾਲ ਹੀ ਦਿੱਤਾ। ਲੈ ਪਾ ਦਈਏ ਇਹਨੂੰ ਉਹਦੇ 'ਚ ਹੀ।
ਲਵਾਵਾਂ, ਕਰਾਵਾਂ ਹੈਲਪ?
ਹੂੰ।
ਫੜਾਂ ਚਾਬੀ?
ਟੁੱਟੇ ਨਹੀਂ ਹੁੰਦਾ।
ਤੇ ਉਹ ਕੁਛ ਤਾਂ ਹੋਊਗਾ ਹੀ, ਫਿਰ ਨਾ ਖੁੱਲਿਆ ਟੁੱਟੂਗਾ ਤਾਂ ਸਹੀ। ਮੈਂ ਤਾਂ ਲਾ ਵਿੱਚ ਹੀ ਸਾਰੇ ਘੁੰਮੀ ਜਾਂਦਾ ਯਾਰ।
ਨਹੀਂ।
ਕੱਲਾ ਨਾੜੀ ਆ।
ਨਾ, ਠੀਕ ਹੈ।
ਹੋਊਗਾ ਬਹੁਤ ਮੈਨੂੰ ਲੱਗਦਾ।
ਹੂੰ।
ਹਨਾ?
ਉਹ ਗਰਮ ਹੋ ਟੁੱਟੇ।
ਹੂੰ। ਟੇਢਾ ਜਿਹਾ ਹੋ ਗਿਆ ਹਨਾ। ਆਹ ਤਾਂ ਨਹੀਂ ਪਰਾਂ ਨੂੰ ਜਾਂਦਾ ਕਿਤੇ, ਬੈੱਡ ਜਿਹਾ ਪਰਾਂ ਨੂੰ ਵੜ ਜੇ।
ਹੂੰ।
ਇੱਥੋਂ ਵੀ ਮੈਂ ਤਾਂ ਕਹਿੰਦਾ ਮਾੜਾ ਜਿਹਾ ਲਾ ਦੀ ਉਹ ਟਾਂਕਾ ਜਿਹਾ ਹਨਾ।
ਲਾ।
ਹੈਗਾ ਨਾ ਮਾੜਾ ਜਿਹਾ ਐਂ।
ਹੂੰ।
ਆਹ ਕੀ ਕਿੱਥੋਂ ਲਵਾ ਲਿਆ? ਆਹ ਇੱਥੋਂ ਹੀ ਆ ਤਾਂ ਚੜਾਉਣਾ ਬਾਂਹ ਜੀ ਸਾਰੀ ਲਵੇੜ ਲੇਗਾ ਨੇ।
ਹੂੰ।
ਸਾਈਕਲ ਜਿਹਦੀ ਬਣਾਉਣ ਵਾਲੀ ਆ ਵੀਰੇ ਦੀ, ਜਿਹੜੀ ਬਣਾਈ ਸੀ ਨਾ ਵੱਡੇ ਵੱਡੇ ਟਾਇਰਾਂ ਵਾਲੀ।
ਉਹ ਤਾਂ ਵੇਚਤੀ ਮੈਨੂੰ ਲੱਗਦਾ।
ਉਹ ਅੰਦਰ ਖੜੀ।
ਜਾ ਦਿਖਾ ਲੈ ਸੰਦ ਹੋ ਗਿਆ।
ਇਹ ਰੋਡ ਲੈ ਜਾ, ਅੰਦਰ ਖੜੀ।
ਜਾਂ ਐਂ ਦਿਖਾ ਲੈ ਇੱਕ ਵਾਰੀ ਸੰਦ, ਬਾਅਦ ਚ ਰੋਡ ਲਈ।
ਹਾਂ, ਬਾਹਰ ਲੈਣ, ਬਾਹਰ ਲੈਣ, ਬਾਹਰ।
ਚੰਗਾ ਜਾ ਲਿਆ।
ਸਿੱਧੀ ਸਿੱਧਾ ਤੁਰਿਆ ਹਾਂ, ਚੱਲਦੀ ਆ।
ਸਿੱਧੀ ਖੜੀ ਹੋਊਗੀ। ਲੈ ਵੀ ਅੱਜ ਜਗਾੜ ਤਿਆਰ ਕੀਤਾ ਸੀ ਇੱਕ। ਚਲਾ ਹੁਣ ਉੱਥੋਂ ਲੈ ਕੇ- ਮੁੜ ਕੇ ਆ ਚਲਾ ਕੇ। ਲੈ ਰੈਲੀ ਹੈ ਨਾ, ਇਧਰੋਂ ਵੀ ਲੈ ਆਈ ਹੁਣ ਮੋੜ ਲਈ। ਕੱਢਿਆ ਗਾਂ ਗੇੜਾ ਨਹੀਂ ਜਾਇਆ। ਕਿਵੇਂ ਆ? ਠੀਕ ਆ, ਓਕੇ ਰਿਪੋਰਟ ਹੈ?
ਵਧੀਆ।
ਇਹ ਕਿੰਨੇ ਟਾਈਮ 'ਚ ਤਿਆਰ ਹੋ ਗਈ ਸੀ ਕੀਤਾ ਹੋਏ?
ਇਹ ਤੇ ਲੱਗ ਗਿਆ ਹਫਤੇ ਨੂੰ।
ਹਫਤਾ। ਟਾਇਰ ਇਹ ਗੱਡੀ ਦੇ ਆ ਨਾ?
ਆਲਟੋ ਦੇ ਲੱਗਦੇ।
ਕੀ ਕਰੀਏ ਇਹਨਾਂ ਨੂੰ, ਪੇਂਟ ਪੱਟੀ ਜਾਂਦਾ। ਲੋ ਵੀ ਇਹੋ ਜਿਹਾ ਕੁਝ ਤਿਆਰ ਕਰਾਉਣਾ ਹੁੰਦਾ ਤਾਂ ਵੀ ਮਿਲ ਲਿਓ ਬੰਦੇ ਨੂੰ ਆਪਣੇ ਨੂੰ। ਐ ਲੱਗੀ ਨਾ ਕਿਤੇ ਢਿੱਲਾ ਕਰਨਾ ਪੈਂਦਾ ਹੋਵੇ।
ਇਹ ਤਾਂ ਕਰ ਲਿਆ ਹੁਣ।
ਕਰ ਲਿਆ ਤਾਂ ਚੱਕਣ।
ਉਹ ਪਰੇ ਨੂੰ ਠੁੱਕਣ ਵਾਲੀ ਆ, ਉਹ ਖਿਆਲ ਥੱਲੇ ਲੰਘ ਗਈ, ਤਾਂ ਚੱਕਣ ਜਿਹੜੀ।
ਇੱਕ ਮਿੰਟ। ਮੈਂ ਤਾਂ ਕਿ ਕਾਹਦਾ ਇਹਨੇ ਕੁਛ ਪਵਾਉਣਾ ਨਵਾਂ ਤੇ ਪਰ ਇਹਨੇ ਪਵਾਤਾ ਨਵਾਂ ਕੋਈ ਨਾ ਕੋਈ ਸੰਦ।
ਕਾਹਦੇ ਪਵਾਈ ਜਾਂਦਾ?
ਆਹਾ ਨਟਾਂ ਦਾ।
ਅੱਛਾ। ਲੈ।
ਵਾਸ਼ ਲਾਈਆਂ ਵੀ ਦੇ ਦੇ।
ਵਾਹ, ਵਧੀਆ ਨਾ।
ਜਮੀ ਨਹੀਂ ਜ਼ੋਰ ਯਾਰ ਲੱਗਦਾ ਯਾਰ, ਕਮਾਲ ਹੀ ਕਰਤੀ। ਲੈ।
ਜਾ।
ਗੱਡੀ ਤੇ ਲੈਣ ਗਿਆ ਸੀ ਨਟ। ਉਹਦਾ। ਲਿਆ ਵੀ ਚੱਕਾ ਕਰਾਂ ਆ। ਵਾਸ਼ਲ ਜੀ ਦੀ ਲਿਆਂਦੀ ਸੀ ਨਾਲ ਹੀ ਕਿ ਨਹੀਂ ਦਿੱਤੀ ਉਹਨੇ? ਇੱਕ ਦੀ ਵੀ ਦਿੱਤੀ ਆ।
ਕਿਹੜੀ ਬਾਤ?
ਆ ਮੈਂ ਕਿਹਾ ਇੱਕ ਪੁਰਾਣੀ ਜਿਹੀ ਪਾਈ ਸੀ। ਉਹ ਕੀ ਕਹੀ ਜਾਂਦੇ ਯਾਰ, ਕੰਮ ਹੁੰਦਾ ਵਾ। ਵੱਡੇ ਵੱਡੇ ਕੰਮ ਕਰਦੇ ਆ ਕਿ ਨਿੱਕੇ ਨਿੱਕੇ ਨਟ। ਨਾਲ ਦੀ ਨਾਲ ਨੌਲੇਜ ਮਾੜਾ ਜਿਹਾ ਦੱਸੀ ਚੱਲੋ ਵੀ ਕਾਹਦੇ ਵਾਸਤੇ ਇਹ।
ਆਹ ਲੱਗੀ ਆ ਬਾਈ।
ਚੱਲ ਗਈ।
ਵੈਰਨ ਤੁਰੇ ਨਾ।
ਗਾਮਸ਼ਾਂ ਵੈਰਿੰਗ ਨਾ ਤੁਰੇ ਹਨਾ, ਉਹਦੇ ਕਰਕੇ ਲੱਗੀ ਹੋਈ ਆ।
ਹੂੰ।
ਇੱਕ ਇਹ ਗਰੀਸ ਵਾਲਾ ਵੀ ਦੱਸੀ ਜਾਂਦੇ।
ਆਹ ਗਰੀਸ ਵਾਲਾ।
ਇਹ ਨਟ ਖੁੱਲ ਜਾਂਦਾ ਉਤੋਂ ਵੈਰਿੰਗ ਗਰੀਸ ਕਰਨਾ ਹੋਵੇ।
ਹੂੰ।
ਠੀਕ ਹੈ ਕੈਮਰਾਮੈਨ, ਤੈਨੂੰ ਵੀ ਦੱਸੀ ਜਾਂਦੇ ਆ, ਠੀਕ ਹੈ?
ਠੀਕ ਹੈ।
ਹਾਂ ਹਾਂ ਹਾਂ, ਤੂੰ ਨਹੀਂ ਹਾਮੀ ਭਰਦਾ।
ਹੇ।
ਕੈਮਰਾਮੈਨ ਤਾਂ ਸੁੰਨ ਹੀ ਹੋ ਜਾਂਦਾ ਜਿਵੇਂ। ਇਹ ਯਾਰ ਕੱਲੀਆਂ ਗੇਮਾਂ ਹੀ ਖੇਡਦਾ ਹੈ। ਹੂੰ।
ਹੂੰ।
ਪਬਜੀ ਤੇ ਉਹ ਫ੍ਰੀ ਫਾਇਰ ਜੇ ਨੇ ਬਹੁਤ ਕੰਮ ਕੀਤਾ।
ਹੁਣ ਵੇਖੀ ਇੱਥੇ।
ਇੱਧਰ ਘੱਟ ਨਹੀਂ।
ਹਾਂ, ਨਹੀਂ ਘੱਟ ਘੱਟ ਆ ਇੱਧਰਲੇ ਪਾਸੇ।
ਕੱਟ।
ਬਸ ਮੈਂ ਵੀ ਫੇਰ ਅਰਥ ਨਹੀਂ ਮਿਲਿਆ ਸੀ। ਲਓ ਵੀ, ਵੈਲਡਿੰਗ ਦਾ ਪ੍ਰੋਸੀਜਰ ਹੋ ਗਿਆ ਸ਼ੁਰੂ। ਇੱਧਰਲੇ ਪਾਸੇ ਦੀ ਆ ਕੇ ਟਾਂਕਾ ਦਿਖਾ ਕਿੱਥੇ ਲਾਉਣਾ। ਆਪ ਨਾ ਬਾਅਦ ਚ ਦਾ ਵੇਖੀ ਜਾਈਂ ਘਰੇ ਆ ਕੇ, ਆਪ ਨਾ ਵੇਖੀ ਉਹਦੇ ਨਹੀਂ ਬਾਲਾ।
ਅੱਗ ਮੱਚਣਾ।
ਧੱਕਾ ਤਾਂ ਨਹੀਂ ਲਾਉਣ ਦੀ ਲੋੜ ਕਰਾਂ ਇਹਨੂੰ?
ਹੁਣ ਨਹੀਂ ਕਰਦਾ।
ਹੂੰ ਨਹੀਂ ਰੱਖਣਾ ਤਾਂ ਨਹੀਂ ਉੱਤੇ ਕੋਈ ਇਹਦੇ?
ਨਹੀਂ ਲੋੜ ਨਹੀਂ। ਬਸ ਮਾੜੇ ਮਾੜੇ ਲਾਵਾਂਗੇ।
ਅੰਦਰ ਬਾਹਰ।
ਇੱਧਰ ਨਹੀਂ।
ਹੂੰ।
ਇੱਧਰ ਨਹੀਂ।
ਆਈਂ ਚੱਕ ਲਈਏ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਵੀ, ਹੋ ਗਿਆ ਇੱਕ ਵਾਰ ਓਕੇ। ਦਿਖਾ ਦੇ ਚਾਰ ਚੁਫੇਰਿਓਂ ਗੱਡੀ ਆਪਣੀ। ਬਾਲਾ ਲਾ ਲਓ। ਮਿਸਤਰੀ ਦਾ ਨੰਬਰ ਬੁਲਾ ਦੇ ਬਸ।
ਓਵੇ ਲਿਖਿਆ ਵਾ।
ਹਾਂ, ਚੱਲ ਲਿਖੇ ਤਾਂ ਘੱਟ ਪਤਾ ਲੱਗਦਾ ਯਾਰ। ਹੈਂ, ਊਂ ਬੁਲਾ ਦੇ ਤੂੰ।
98158 94287।
ਬਲਜੀਤ ਸਿੰਘ ਨਾਂ ਜੀਤਾ, ਸੰਪਰਕ ਕਰਿਓ, ਓਕੇ ਕੰਮ ਹੈ। ਠੀਕ ਹੈ ਜੀ।
ਠੀਕ ਹੈ।
ਹਾਂ ਠੀਕ ਆ ਮਿਸਤਰੀ, ਇੱਕ ਕਰ ਦੇ ਗੁੱਠਾ ਖੜਾ।